ਆ ਜਿਹੜੀ ਸਮੱਸਿਆ ਹੈ ਇਹਦਾ ਇੱਕੋ ਇੱਕ ਹੱਲ ਹੈ ਕਿ ਜੇ ਆਪਾਂ ਕੰਕਰੀਟ ਦੇ ਜਿਵੇਂ ਡੈਮ ਬੰਦੇ ਆ ਉਹ ਤਰੀਕੇ ਨਾਲ ਸਾਰਾ ਕਨਾਲ ਕਰੀਏ 6-7 ਹਜ਼ਾਰ ਕਰੋੜ ਲੱਗਣਾ ਹੈ ਜੇ ਉਹ ਜੇ ਆਪਣੀ ਸਰਕਾਰ ਆਉਂਦੀ ਹੈ ਕਿ ਇਸ ਪੱਕਾ ਹੀ ਇਲਾਜ ਕਰ ਦੂੰਗਾ ਜ਼ਿੰਦਗੀ ਭਰ ਤਣ ਨੂੰ ਇਹਦੀ ਉਹ ਸਮੱਸਿਆ ਨਹੀਂ ਹੋਊਗੀ ਬੋਲੇ ਖੋੜਾ ਮੈਂ ਤੁਹਾਨੂੰ ਮੈਂ ਖੋੜਾ ਧੰਨਵਾਦ ਕਰਦਾ ਮੈਂ ਤੁਹਾਡਾ ਧੰਨਵਾਦ ਕਰਦਾ ਜਿਸ ਤਰੀਕੇ ਨਾਲ ਮੈਂ ਸਿਰ ਝੁਕਦਾ ਆਪਣੀ ਕੌਮ ਦੇ ਚਰਨਾਕ ਆਈ ਚੀਜ਼ ਕਿਤੇ ਹੋਰ ਸੂਬੇ 'ਚ ਹੁੰਦੀ ਨਾ ਢੁੱਡ ਜਾਣੇ ਸੀ ਪਰ ਛੋਟੀ ਹਿੰਮਤ ਹੈ ਤੁਸੀਂ ਛੋਟੀ ਹਿੰਮਤ ਹੈ ਜਿਹੜਾ ਸਾਰਾ ਕੁਝ ਛੱਡ ਕੇ ਇੱਕ ਦੂਜੇ ਦੀ ਮਦਦ ਤੇ ਆਏ ਹੋ ਤੇ ਸਰ ਸੋ ਮੈਂ ਅੱਜ ਮੇਰੇ ਕੋਲ ਮੈਨੂੰ ਬੁਲਾਇਆ ਸੀ ਹਰਾਉਬ ਸਾਹਿਬ ਨੇ ਤੇ ਆਪਣੇ ਅਲਮਾ ਕਾਲੀਰੇ ਪਾਬਾ ਨੇ ਸੋ ਮੈਂ ਇਹਨਾਂ ਨੂੰ ਕਹਤਾ ਕਿਸੇ ਚੀਜ਼ ਦੀ ਲੋੜ ਹੈ ਜਦੋਂ ਪਾਣੀ ਥੱਲੇ ਜਾਊਗਾ ਜਦੋਂ ਪਾਣੀ ਥੱਲੇ ਜਾਊਗਾ ਉਦੋਂ ਮੈਂ ਆਪਣੇ ਬਠਿੰਡੇ ਸਾਈਡ ਤੋਂ ਉਧਰੋਂ ਜੀਸੀਬੀਆਂ ਫੋਕ ਲਿਫਟਸ ਦੇ ਆਪਣੀਆਂ ਟਰੱਕ ਭੇਜ ਕੇ ਸਾਰਾ ਡੀਜ਼ਲ ਅਸੀਂ ਪਾਵਾਂਗੇ ਤੁਹਾਡੀ ਜ਼ਮੀਨਾਂ ਸਾਫ਼ ਕਰਨ ਵਾਸਤੇ ਜਿਹੜਾ ਸਿਲਟ ਜਿੱਥੇ ਹੋ ਜੂਗਾ ਉਹ ਕਰਨਾ ਲੱਗਣਾ ਤੇ ਹੁਣ ਮੈਂ ਹੁਣ ਮੈਂ ਇੱਕੇ ਦਰ ਲੈ ਇੱਥੋਂ 50 ਫੁੱਟ ਕਿੱਥੇ ਪਾ ਕੇ ਉਹ ਉਹਦਾ ਆਪਾਂ ਕੀ ਕਰਨਾ ਹੁਣ ਜੋ ਪਾਣੀ ਥੱਲੇ ਗਿਆ ਹੁਣ ਮੈਂ ਬੰਨ ਵਾਸਤੇ ਬਾ ਹੁਣੀ ਇਹਨਾਂ ਤਿੰਨਾਂ ਨੂੰ ਮੈਂ ਹਰਉ ਸਾਹਿਬ ਨੂੰ ਕੀ ਦੇ ਰਿਹਾ ਮੈਂ 3 ਲੱਖ ਰੁਪਇਆ ਤੇ 9000 ਲੀਟਰ ਡੀਜ਼ਲ ਮੈਂ ਇੱਥੇ ਦੇ ਕੇ ਗਿਆ ਜਾ ਰਿਹਾ ਉਹ ਅਸੀਂ ਇਹਦੇ ਮਗਰ ਇਹਨੂੰ ਚਿੰਮੜਾਂਗੇ ਇਹਦੇ ਬਾਅਦ ਉਹ ਉਹਦੇ ਬਾਅਦ ਨਾ ਹੁਣ ਤਾਂ ਆਪਾਂ ਕਹਿੰਦਾ ਸੰਭਾਲ ਲਈਏ ਇਹਨੂੰ ਇਹਦੇ ਬਾਅਦ 10-15 ਦਿਨ ਬਾਅਦ ਮੈਂ ਫਿਰ ਤੋਂ ਆ ਜਾਊਂਗਾ ਫਿਰ ਆਪਾਂ ਇਹਨੂੰ ਠੇਕੇਦਾਰ ਮਗਰ ਪਾਵਾਂਗੇ ਪੱਕਾ ਇਹਨੂੰ ਪੱਕਾ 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 ਕਰਾਂਗੇ ਪੱਕਾ ਕਰਾਂਗੇ ਸਾਣਾ ਜਿੱਥੇ ਆਈ ਕੋਈ ਸੁਖਾ ਹੋਰ ਨਹੀਂ ਪਿੱਛੇ ਮੈਂ ਇਹਨਾਂ ਨੂੰ ਕਹਿੰਦਾ ਮੈਂ ਇਹਨਾਂ ਨੂੰ ਕਹਿੰਦਾ ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਏ ਮੈਨੂੰ ਟੈਲੀਫੋਨ ਕਰ ਦਿਓ ਮੈਂ ਪਹੁੰਚਾ ਦੂੰਗਾ ਤੁਹਾਡੇ ਕੋਲ ਠੀਕ ਹੈ ਚਲੋ ਬਹੁਤ ਬਹੁਤ ਤਾੜੀਆਂ ਇਕ ਅਕਾਲੀ ਦਰ ਜਿੰਦਾਬਾਦ